ਅੜ ਗਈ ਗਰਾਰੀ, ਲਾਉਣੀ ਤੇਰੇ ਨਾਲ ਯਾਰੀ। 25 ਗੇਰਾਂ ਟਰੈਕਟਰ ਨਵਾਂ ਨਵਾਂ ਆਇਆ, ਸ਼ੋਰੂਮ ਖੁੱਲਿਆ ਬਠਿੰਡੇ। ਮੁੱਖ ਮੰਤਰੀ ਵੱਡਾ ਬਾਪੂ ਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ। ਪੁਰਾਣੀ ਗੱਲ ਹੋਣੀ ਹੈ ਗੱਲ। ਬਾਦਲ ਸਾਹਿਬ ਨੂੰ ਰੀਬਨ ਕੱਟਣ ਵਾਸਤੇ ਸੱਦ ਲਿਆ। ਕਹਿੰਦੇ ਨਾਲੇ ਜੀ ਚਾਰ ਸ਼ਬਦ ਟਰੈਕਟਰ ਬਾਰੇ ਬੋਲ ਦਿਓ, ਨਾਲੇ ਰੀਬਨ ਕੱਟ ਜਿਓ, ਉਦਘਾਟਨ ਕਰ ਜਿਓ, ਤੁਹਾਡੇ ਮਗਰ ਜੱਟ ਵਾਹਵਾ ਲੱਗਦੇ ਨੇ, ਚਾਰ ਟਰੈਕਟਰ ਵੱਧ ਵਿਕ ਜਾਣਗੇ। ਬਾਦਲ ਸਾਹਿਬ ਤੁਹਾਨੂੰ ਪਤਾ ਵੀ ਪੱਗ ਪੁੱਗ ਬੰਨ੍ਹ ਕੇ ਉੱਤੇ ਮੁੱਕੀ ਮਾਰ ਲੈਂਦੇ ਸੀ। ਮੈਂ ਤੁਹਾਡਾ ਕਿਸਾਨ ਭਰਾ। ਰੀਬਨ ਕੱਟਣ ਬਾਅਦ ਫਤਿਹ ਬੁਲਾਉਣ ਤੋਂ ਬਾਅਦ ਪਤਾ ਕੀ ਕਹਿੰਦੇ? ਕਹਿੰਦੇ 25 ਗੇਰਾਂ ਟਰੈਕਟਰ ਬੜਾ ਵਧੀਆ ਟਰੈਕਟਰ ਹੈ। ਮੈਨੇਜਰ ਕਹਿੰਦਾ ਕਿਸ਼ਤਾਂ ਕੋਈ ਜ਼ਿਆਦਾ ਨਹੀਂ, ਵਿਆਜ ਕੋਈ ਜ਼ਿਆਦਾ ਨਹੀਂ, ਕਿਸਾਨ ਭਰਾਵੋ ਲੈ ਲੈਣਾ ਚਾਹੀਦਾ। ਪਰ ਨਾਲ ਬੋਲਾ ਜਾ ਬਾਦਲ ਸਾਹਿਬ ਪਤਾ ਕੀ ਕਹਿ ਗਏ? ਕਹਿੰਦੇ ਬਾਕੀ ਗੱਲਾਂ ਦੀਆਂ ਗੱਲਾਂ ਫੋੜ ਫੋੜ ਹੀ ਆ, ਨੀ ਸਾਡੀ ਅੜ ਗਈ ਗਰਾਰੀ, ਲਾਉਣੀ ਤੇਰੇ ਨਾਲ ਯਾਰੀ। ਸਾਡੀ ਅੜ ਗਈ ਗਰਾਰੀ, ਲਾਉਣੀ ਤੇਰੇ ਨਾਲ ਯਾਰੀ। ਉਹ ਅੜ ਗਈ ਗਰਾਰੀ, ਲਾਉਣੀ ਤੇਰੇ ਨਾਲ ਯਾਰੀ।
ਵੇ ਮੈਂ ਦੰਦੀ ਗਰਾਰੀਆਂ ਦੇ ਫੋੜਦੀਆਂ,
ਨੱਟੀਏ ਤੇਰੇ ਨੀ ਗੁੱਡ ਹੋਣ ਵਾਸਤੇ ਗੁੱਡੀਆਂ ਕਸਾਦੀਆਂ ਮੈਂ, ਆਏ ਨੱਟੀਏ ਤੇਰੇ ਨੀ ਗੁੱਡ ਹੋਣ ਵਾਸਤੇ ਗੁੱਡੀਆਂ ਕਸਾਦੀਆਂ ਮੈਂ ਫੋੜਦੀਆਂ।
ਵੇ ਤੂੰ ਹੋ ਗਿਆ ਕਰੈਕ, ਤੇਰਾ ਮੇਰਾ ਕੀ ਏ ਮੈਚ। ਵੇ ਤੂੰ ਹੋ ਗਿਆ ਕਰੈਕ, ਤੇਰਾ ਮੇਰਾ ਕੀ ਏ ਮੈਚ।
ਐਤਕੀ ਲਈ ਤਾਂ ਤੇਰੇ ਪਿੱਛੇ ਫਿਰਦੇ,
ਜਿੱਥੇ ਮੇਰੇ ਪਿੱਛੇ ਹੋਰ 36 ਫਿਰਦੇ, ਪਿੱਛੇ ਤੂੰ ਵੀ 3600 ਦਵੱਲੀ ਫਿਰਦੇ। ਜਿੱਥੇ ਮੇਰੇ ਪਿੱਛੇ ਹੋਰ 36 ਫਿਰਦੇ, ਪਿੱਛੇ ਤੂੰ ਵੀ 3600 ਦਵੱਲੀ ਫਿਰਦੇ।
ਕਹਿਣ ਨੂੰ ਮੈਂ ਫਿਰਾਂ ਗੱਲ ਬੜੇ ਚਿਰ ਦੀ,
ਮੈਂ ਵੀ ਤੇਰੀ ਅੱਖ ਦੀ ਪਛਾਣੀ ਫਿਰਦੀ,
ਉਹ ਕਹਿਣ ਨੂੰ ਮੈਂ ਫਿਰਾਂ ਗੱਲ ਬੜੇ ਚਿਰ ਦੀ,
ਮੈਂ ਵੀ ਤੇਰੀ ਅੱਖ ਦੀ ਪਛਾਣੀ ਫਿਰਦੀ।
ਉਹ ਅੱਖੀਆਂ ਦੀ ਘੂਰ ਸਾਨੂੰ ਮਾਰ ਗਈ ਹਜੂਰ।
ਅੱਖਾਂ ਮੇਰੀਆਂ ਨੇ ਨਾਲਾ 12 ਬੋਰ ਦੀਆਂ,
ਨੱਟੀਏ ਤੇਰੇ ਨੀ ਬੁੱਢਾ ਹੋਣ ਵਾਸਤੇ ਗੁੱਡੀਆਂ ਕਸਾਦੀਆਂ ਨੱਟੀਏ ਤੇਰੇ ਲਈ ਗੁੱਡ ਗੁੱਡੀਆਂ ਕਸਾਦੀਆਂ ਮੈਂ ਫੋੜਦੀਆਂ।
ਵੇ ਤੂੰ ਥੱਕਦਾ ਨੀ ਪਿੱਛੇ ਮੇਰੇ ਗੇੜੇ ਮਾਰ,
ਚੜਿਆ ਸਰੂਰ ਰਹਿੰਦਾ ਤੇਰੇ ਪਿਆਰ ਦਾ,
ਵੇ ਤੂੰ ਥੱਕਦਾ ਨੀ ਪਿੱਛੇ ਮੇਰੇ ਗੇੜੇ ਮਾਰਦਾ।
ਉਹ ਚੜਿਆ ਸਰੂਰ ਰਹਿੰਦਾ ਤੇਰੇ ਪਿਆਰ ਦਾ।
ਮੈਂ ਹਾਂ ਸਭ ਦੀ ਤਮੰਨਾ ਵੇ ਮੈਂ ਕਿਹਦੀ ਕਿਹਦੀ ਮੰਨਾਂ।
ਅੜ ਹੱਕ ਵਿੱਚ ਆ ਕੇ ਜਨ ਸਾਡੀ ਚੀਰ ਦੇ।
ਜਿੱਥੇ ਮੇਰੇ ਪਿੱਛੇ ਹੋਰ 36 ਫਿਰਦੇ, ਵਿੱਚ ਤੂੰ ਵੀ 3600 ਦਵੱਲੀ ਫਿਰਦੇ। ਜਿੱਥੇ ਮੇਰੇ ਪਿੱਛੇ ਹੋਰ 36 ਫਿਰਦੇ, ਵਿੱਚ ਤੂੰ ਵੀ 3600 ਦਵੱਲੀ ਫਿਰਦੇ।
ਨੱਟੀਏ ਤੇਰੇ ਲਈ ਗੁੱਡ ਹੋਣ ਵਾਸਤੇ ਗੁੱਡੀਆਂ ਕਸਾਦੀਆਂ ਮੈਂ ਫੋੜਦੀਆਂ। ਬੰਦੇ ਨੇ ਝੋਨਾ ਲਾਇਆ ਹੋਵੇ, ਰੱਬ ਮੀਂਹ ਨਾ ਪਾਉਂਦਾ ਹੋਵੇ, 90 ਰੁਪਏ ਲੀਟਰ ਦਾ ਮੱਚੀ ਜਾਂਦਾ ਹੋਵੇ, ਫਿਰ ਕਾਲਜਾ ਹੀ ਮੱਚਦਾ ਹੁੰਦਾ। ਰੱਬ ਤੇ ਬੰਦੇ ਦਾ ਜ਼ੋਰ ਨਹੀਂ ਚੱਲਦਾ, ਨਹੀਂ ਭਾਨੀ ਬੰਦਾ ਬੰਦੇ 'ਚ ਟੱਕਰਾ ਮਾਰਦਾ ਤੇ ਕੀ ਕਹਿੰਦਾ, ਲਓ ਜੀ ਪਾਣੀ ਦੀ ਵਾਰੀ ਪਿੱਛੇ ਲੜ ਪਿਆ ਜਾ।